ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸੇਵਾ ਤੇ ਸਿਮਰਨ ਨਾਲ ਖਤਮ ਹੋਣਗੀਆਂ ਪਰੇਸ਼ਾਨੀਆਂ, ਪੂਜਨੀਕ ਗੁਰੂ ਜੀ। ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਫਰਮਾਉਂਦੇ ਹਨ ਕਿ ਮਾਲਕ ਦਾ ਨਾਮ ਸੁੱਖਾਂ ਦੀ ਖਾਣ ਹੈ। ਜੋ ਇਨਸਾਨ ਦੁਖੀ ਹੈ, ਪਰੇਸ਼ਾਨ ਹੈ, ਗਮਗੀਨ ਹੈ, ਹੱਲ ਦਾ ਕੋਈ ਵੀ ਰਾਹ ਨਜ਼ਰ ਨਹੀਂ ਆ ਰਿਹਾ, ਤਾਂ ਉਹ ਪਰਮਾਤਮਾ, ਅੱਲਾ, ਵਾਹਿਗੁਰੂ, ਗੋਡ ਦਾ ਨਾਮ ਲਵੇ, ਉਸ ਦੀ ਭਗਤੀ ਇਬਾਦਤ ਕਰੇ ਤਾਂ ਰਸਤੇ ਆਪਣੇ ਆਪ ਬਣ ਜਾਂਦੇ ਹਨ। ਪੂਜਨੀਕ ਗੁਰੂ ਜੀ ਫਰਮਾਉਂਦੇ ਹਨ ਕਿ ਜੇਕਰ ਤੁਸੀਂ ਆਪਣੇ ਅੰਦਰ ਦੀ ਭਾਵਨਾ ਨੂੰ ਸ਼ੁੱਧ ਕਰਨਾ ਚਾਹੁੰਦੇ ਹੋ, ਪਰਮ ਪਿਤਾ ਪਰਮਾਤਮਾ ਦੇ ਨੂਰੀ ਸਰੂਪ ਦੇ ਦਰਸ਼ਨ ਕਰਨਾ ਚਾਹੁੰਦੇ ਹੋ, ਤਾਂ ਸੇਵਾ ਦੇ ਨਾਲ ਨਾਲ ਸਿਮਰਨ ਕਰੋ। ਪੂਜਨੀਕ ਗੁਰੂ ਜੀ ਫਰਮਾਉਂਦੇ ਹਨ ਕਿ ਇਨਸਾਨ ਆਪਣੇ ਅੰਦਰ ਦਇਆ ਰਹਿਮ ਰੱਖੇ ਅਤੇ ਦਇਆ ਰਹਿਮ ਵਾਲੇ ਕਾਰਜ ਵੀ ਕਰੇ। ਜਦੋਂ ਤੱਕ ਇਨਸਾਨ ਆਪਣੇ ਹਿਰਦੇ ਦੀ ਸਫਾਈ ਨਹੀਂ ਕਰਦਾ, ਆਪਣੀ ਭਾਵਨਾ ਨੂੰ ਸ਼ੁੱਧੀਕਰਨ ਨਹੀਂ ਕਰਦਾ, ਉਦੋਂ ਤੱਕ ਉਹ ਮਾਲਕ ਦੀ ਦਇਆ ਮਿਹਰ ਦੇ ਕਾਬਲ ਨਹੀਂ ਬਣ ਸਕਦਾ। ਇਸ ਲਈ ਭਾਵਨਾ ਅਤੇ ਵਿਚਾਰਾਂ ਨੂੰ ਸ਼ੁੱਧ ਕਰਨਾ ਜ਼ਰੂਰੀ ਹੈ। ਪੂਜਨੀਕ ਗੁਰੂ ਜੀ ਫਰਮਾਉਂਦੇ ਹਨ ਕਿ ਵਿਚਾਰ ਤੁਹਾਡੇ ਥੋੜ੍ਹੇ ਜਿਹੇ ਚੱਲਣੇ ਸ਼ੁਰੂ ਹੁੰਦੇ ਹਨ, ਮਨ ਹੋਰ ਹਵਾ ਦੇ ਦਿੰਦਾ ਹੈ। ਜਿਵੇਂ ਥੋੜ੍ਹੀ ਜਿਹੀ ਸੁਲਗ ਰਹੀ ਅੱਗ ਨੂੰ ਜੇਕਰ ਹਵਾ ਦੇ ਦਿਓ ਤਾਂ ਉਹ ਭੜਕ ਜਾਂਦੀ ਹੈ। ਉਸੇ ਤਰ੍ਹਾਂ ਜੇਕਰ ਤੁਹਾਡੇ ਦਿਲੋਂ ਦਿਮਾਗ 'ਚ ਥੋੜ੍ਹੇ ਜਿਹੇ ਗਲਤ ਵਿਚਾਰ ਹਨ ਅਤੇ ਤੁਸੀਂ ਉਹਨਾਂ ਵਿਚਾਰਾਂ ਨੂੰ ਛੱਡਦੇ ਨਹੀਂ, ਲਗਾਤਾਰ ਆਪਣੇ ਅੰਦਰ ਬਣਾਈ ਰੱਖਦੇ ਹੋ, ਤਾਂ ਮਨ ਉਹਨਾਂ ਨੂੰ ਹੋਰ ਹਵਾ ਦੇ ਦਿੰਦਾ ਹੈ ਅਤੇ ਉਹ ਅੱਗ ਵਾਂਗ ਅੰਦਰ ਭੜਕ ਜਾਂਦੇ ਹਨ। ਇਸ ਤੋਂ ਬਾਅਦ ਵਿਚਾਰਾਂ ਦਾ ਤਾਂਤਾ ਲੱਗ ਜਾਂਦਾ ਹੈ ਅਤੇ ਤੁਸੀਂ ਬੁਰੇ ਵਿਚਾਰਾਂ 'ਚ ਗੁਆਚ ਜਾਂਦੇ ਹੋ, ਨੈਗੇਟਿਵ ਹੀ ਨੈਗੇਟਿਵ ਹੁੰਦੇ ਹੋ ਜਾਂਦੇ ਹੋ ਅਤੇ ਮਾਲਕ ਦੀਆਂ ਖੁਸ਼ੀਆਂ ਤੋਂ ਮਹਿਰੂਮ, ਵਾਂਝੇ ਹੋ ਜਾਂਦੇ ਹੋ। ਪੂਜਨੀਕ ਗੁਰੂ ਜੀ ਫਰਮਾਉਂਦੇ ਹਨ ਕਿ ਤੁਸੀਂ ਲਗਾਤਾਰ ਸਿਮਰਨ ਕਰੋ, ਸਿਮਰਨ ਲਈ ਸਮਾਂ ਨਿਸ਼ਚਿਤ ਕਰੋ, ਆਪਣੇ ਅੰਦਰ ਦ੍ਰਿੜ ਨਿਸ਼ਚਾ ਕਰੋ।
ਕਿ ਮੈਂ ਤੈਅ ਕੀਤੇ ਗਏ ਸਮੇਂ 'ਚ ਮਾਲਕ ਦਾ ਨਾਮ ਜਪਣਾ ਹੀ ਜਪਣਾ ਹੈ। ਉਸ ਸਮੇਂ ਮਾਲਕ ਦੀ ਭਗਤੀ ਇਬਾਦਤ ਤੋਂ ਇਲਾਵਾ ਕੋਈ ਹੋਰ ਕੰਮ ਨਹੀਂ ਕਰਨਾ। ਜੇਕਰ ਇਨਸਾਨ ਸਵੇਰ ਸਮੇਂ ਸਿਮਰਨ ਕਰੇ, ਸੇਵਾ ਕਰੇ ਤਾਂ ਮਾਲਕ ਦੀ ਦਇਆ, ਮਿਹਰ, ਰਹਿਮਤ ਵਰਸੇਗੀ। ਪੂਜਨੀਕ ਗੁਰੂ ਜੀ ਫਰਮਾਉਂਦੇ ਹਨ ਕਿ ਸਿਮਰਨ ਅਤੇ ਸੇਵਾ ਨਾਲ ਤੁਹਾਡੇ ਹਿਰਦੇ 'ਚ ਜੋ ਵੀ ਪਰੇਸ਼ਾਨੀਆਂ ਜਾਂ ਟੈਨਸ਼ਨਾਂ ਹਨ, ਦੂਰ ਹੋ ਜਾਂਦੀਆਂ ਹਨ। ਜਦੋਂ ਅੰਦਰ ਦੀਆਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹਨ ਤਾਂ ਬਾਹਰ ਵੀ ਕੋਈ ਪਰੇਸ਼ਾਨੀ ਨਹੀਂ ਰਹਿੰਦੀ। ਇਸ ਲਈ ਤੁਸੀਂ ਸਿਮਰਨ ਕਰਿਆ ਕਰੋ ਅਤੇ ਚੰਗੇ ਵਿਚਾਰਾਂ ਨੂੰ ਗ੍ਰਹਿਣ ਕਰੋ, ਬੁਰੇ ਵਿਚਾਰਾਂ ਨੂੰ ਛੱਡਦੇ ਜਾਓ ਜਾਂ ਤਾਂ ਮਾਲਕ ਦੀ ਦਇਆ ਦ੍ਰਿਸ਼ਟੀ ਹਮੇਸ਼ਾ ਤੁਹਾਡੇ 'ਤੇ ਬਣੀ ਰਹੇਗੀ। ਉਸ ਦੀ ਦਇਆ ਮਿਹਰ ਦੇ ਤੁਸੀਂ ਕਾਬਲ ਬਣ ਜਾਓ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।